ਅਸੀਂ ਕਹਿੰਦੇ ਨਹੀਂ ਆਣਾ, ਸਾਡਾ ਕੰਮ ਦੁਕਾਨਾਂ ਨੂੰ ਅੱਗ ਲਾਉਣੀ। ਅਸੀਂ ਕਹਿੰਦੇ ਨਹੀਂ ਆਣਾ, ਸਾਡਾ ਕੰਮ ਦੁਕਾਨਾਂ ਨੂੰ ਅੱਗ ਲਾਉਣੀ। ਜਿਹੜੇ ਸਰਕਾਰ ਦੇ ਦੱਲੇ ਬਣੇ ਆ, ਉਹਨਾਂ ਨੂੰ ਸਿਕਿਉਰਟੀਆਂ ਦੇਤੀਆਂ ਤੇ ਜੇ ਲੋੜ ਪਈ ਤਾਂ ਸਾਨੂੰ ਜੁੱਤੀ ਲਾਹਣੀ ਵੀ ਆਉਂਦੀ ਹੈ ਤੇ ਜੁੱਤੀ ਫੇਰਨੀ ਵੀ ਆਉਂਦੀ ਹੈ ਤੇ ਜੁੱਤੀ ਫੇਰ ਮੈਂ ਲੋਕਾਂ ਨੂੰ।
ਕੱਲ੍ਹ ਰਾਤ ਬਟਾਲਾ ਵਿੱਚ ਗੋਲੀਬਾਰੀ ਹੋਈ ਹੈ, ਜਿੱਥੇ ਦੋ ਵਿਅਕਤੀ ਮਰੇ ਹਨ ਅਤੇ ਚਾਰ ਜ਼ਖਮੀ ਹਨ, ਜਿਸ ਦੇ ਰੋਸ ਵਜੋਂ ਅੱਜ ਬਟਾਲਾ ਬੰਦ ਕੀਤਾ ਜਾ ਰਿਹਾ ਹੈ। ਆਓ ਗੱਲ ਕਰਦੇ ਹਾਂ ਰਮੇਸ਼ ਨਈਅਰ, ਸ਼ਿਵ ਸੈਨਾ ਬਾਲ ਠਾਕਰੇ ਦੇ ਵਾਈਸ ਪ੍ਰਧਾਨ ਪੰਜਾਬ ਨਾਲ। ਹਾਂਜੀ ਰਮੇਸ਼ ਨਈਅਰ ਜੀ, ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਰਾਤ ਜਿਹੜਾ ਵਾ ਦੋ ਲੋਕਾਂ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਉਹਦੇ ਵਿਰੋਧ ਵਿੱਚ ਆਪਾਂ ਅੱਜ ਬਟਾਲਾ ਬੰਦ ਕੀਤਾ। ਅੱਜ ਦੇ ਨਾਲ ਸੋਮਵਾਰ ਵੀ ਬਟਾਲਾ ਬੰਦ ਹੀ ਕਰ ਦਿੱਤੀ ਆਪਾਂ, ਕਿਉਂਕਿ ਇਹ ਜਿਹੜੀ ਬਟਾਲਾ ਪੁਲਿਸ ਜਿਹੜੀ ਆ, ਪ- ਪੰਜਾਬ ਸਰਕਾਰ ਜਿਹੜੀ ਸਾਡੇ ਹਿੰਦੂਆਂ ਦੀ, ਸਾਡੇ ਪੰਜਾਬ ਵਾਸੀਆਂ ਦੀ ਰਾਖੀ ਕਰਨ 'ਚ ਫੇਲ ਆ। ਅਰਬਾਂ ਰੁਪਈਏ ਦੀ ਫਿਰੌਤੀ ਬਟਾਲੇ ਸ਼ਹਿਰ 'ਚ ਚਲੀ ਗਈ ਹੈ, ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ। ਉਹ ਕੋ ਕਿਸੇ ਕੋਲ ਦਸ ਲੱਖ ਮੰਗੀ, ਕਿਸੇ ਕੋਲ ਵੀਹ ਲੱਖ, ਕਿਸੇ ਕੋਲ ਪੰਜਾਹ ਲੱਖ, ਕਿਸੇ ਕੋਲ ਕਰੋੜ ਰੁਪਈਆ। ਲੱਖ ਲਾਹਨਤ ਇਹੋ ਜਿਹੀ ਸਰਕਾਰ ਨੂੰ, ਇਹੋ ਜਿਹੀ ਪੁਲਿਸ ਨੂੰ, ਜਿਹੜੀ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਕਰ ਸਕਦੀ, ਜਿਹਦੇ ਵਿਰੋਧ 'ਚ ਆਪਾਂ ਬਟਾਲਾ ਬੰਦ ਕੀਤਾ ਗਿਆ। ਜੇ ਸਰਕਾਰ ਬੰਦੇ ਦੀ ਪੁੱਤਰ ਨਾ ਬਣੀ, ਬਟਾਲਾ ਵਾਸੀਆਂ ਦੀ ਹਿਫਾਜ਼ਤ ਨਾ ਕੀਤੀ, ਤਾਂ ਫਿਰ ਸਰਕਾਰ ਦੀ ਇੱਟ ਨਾਲ ਇੱਟ ਖੜਕਾਵਾਂਗੇ।
ਪਿੱਛੇ ਵੀ ਤੁਸੀਂ ਕਿਹਾ ਸੀ ਬਟ- ਬਟਾਲਾ ਬਿਹਾਰ ਦੀ ਰਾਜਧਾਨੀ ਬਣ ਗਈ ਹੈ ਤੇ
ਮੈਂ ਤੁਹਾਡੇ ਮੈਂ ਤੁਹਾਡੇ ਚੈਨਲ ਦੇ ਉੱਪਰ ਗਿਆ ਸੀ ਕਿ ਬਟ- ਬਟ- ਕਹਿੰਦੇ ਕਹਿੰਦੇ ਬੰਦ ਕਰਨ ਲਈ ਯਾਰ, ਓਏ ਤੂੰ ਸੁਣਦਾ ਨਹੀਂ ਪਿਆ? ਬੰਦ ਕਰਨ ਨੂੰ ਇੱਧਰ ਆ। ਮੈਂ ਤੁਹਾਡੇ ਚੈਨਲ ਤੇ ਗੱਲ ਕਹੀ ਕਿ ਬਟਾਲਾ ਜਿਹੜਾ ਪੰਜਾਬ ਜਿਹੜਾ ਬਿਹਾਰ ਬਣਿਆ ਤਾਂ ਬਟਾਲਾ ਉਹਦੀ ਰਾਜਧਾਨੀ, ਜਿੱਥੋਂ ਇਹ ਸਾਬਤ ਹੋ ਗਿਆ। ਅੱਜ ਤੁਸੀਂ ਵੇਖ ਸਕਦੇ ਹੋ ਕਿ ਬਟਾਲੇ ਦਾ ਕੀ ਹਾਲ ਆ, ਕੋਈ ਬੰਦਾ ਸੇਫ ਨਹੀਂ ਆ। ਜਿਹਦੇ ਕਰਕੇ ਮੈਂ ਇਹ ਗੱਲ ਕਹੀ ਕਿ ਬਟਾਲਾ ਜਿਹੜੀ ਪੰਜਾਬ ਦੀ ਅਹ ਬਿਹਾਰ ਦੀ ਰਾਜਧਾਨੀ ਬਣ ਗਈ ਹੈ, ਕਿਉਂਕਿ ਲੁੱਟਾਂ ਖੋਹਾਂ ਚ ਜ- ਹਾਂ ਤੁਸੀਂ ਸੱਟਾ ਕਰਾਉਣਾ ਉਹ ਆਓ, ਜੂਆ ਕਰਾਉਣਾ ਪੁਲਿਸ ਨੂੰ ਪੈਸਾ ਦਿਓ ਦਿਓ, ਤੇ ਜੇ ਤੁਸੀਂ ਹੋਰ ਗੈਰ ਕਾਨੂੰਨੀ ਚਿੱਟਾ ਵੇਚਣਾ, ਜਿਹੜਾ ਮਰਜ਼ੀ ਕੰਮ ਕਰਨਾ ਉਹ ਕਰੋ, ਪੁਲਿਸ ਪੈਸੇ ਲੈਣ ਨੂੰ ਤਿਆਰ ਬੈਠੀ ਆ, ਲੇਕਿਨ ਤੁਹਾਡੀ ਹਿਫਾਜ਼ਤ ਕਰਨ ਨੂੰ ਤਿਆਰ ਨਹੀਂ ਬੈਠੀ। ਬਾਕੀ ਤੁਸੀਂ ਬਾਕੀ।
ਕਰਦਾ ਪਿਆ, ਕਰਦੇ ਪਏ, ਕਰਦੇ ਪਏ। ਚਲੋ ਅੱਗੇ, ਚਲੋ ਅੱਗੇ। ਮੈਂ ਕਹਿੰਦਾ ਕਹਿੰਦਾ ਤੂੰ ਚਲੋ, ਚਲੋ ਅੱਗੇ, ਚਲੋ ਅੱਗੇ ਜਾਓ।
ਪਾਰਟੀ ਦੇ ਪ੍ਰਧਾਨ।
ਦੇਖੋ ਜੀ, ਮੈਂ ਅੱਜ ਇਹਨਾਂ ਦੇ ਚੈਨਲ ਤੇ ਰਾਹੀਂ ਆਪਣੇ ਬਟਾਲਾ ਦੇ ਸਾਰੇ ਹੀ ਦੁਕਾਨਦਾਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਉਹ ਜਿਹੜਾ ਕੱਲ੍ਹ ਗੋਲੀਕਾਂਡ ਹੋਇਆ, ਜਿਹਦੇ ਵਿੱਚ ਸਾਡੇ ਬਟਾਲੇ ਦੇ ਦੋ ਨੌਜਵਾਨ ਸ਼ਹੀਦ ਹੋ ਗਏ ਨੇ, ਚਾਰ ਜ਼ਖਮੀ ਹੋ ਗਏ ਨੇ, ਇਹ ਬਹੁਤ ਹੀ ਮਾੜੀ ਘਟਨਾ ਹੈ। ਸ਼ਹਿਰ ਦੇ ਵਿੱਚ ਇਸ ਤਰ੍ਹਾਂ ਸ਼ਰੇਆਮ, ਜਿੱਥੇ ਐਮਐਲਏ ਸਾਹਿਬ ਦਾ ਵੀ ਕੋਠੀ ਏ, ਸਾਡੇ ਚੇਅਰਮੈਨ ਸਾਹਿਬ ਦੀ ਵੀ ਕੋਠੀ ਏ, ਬਟਾਲਾ ਡੀਐਸਪੀ ਸਾਹਿਬ ਦੀ ਵੀ ਕੋਠੀ ਏ, ਤੇ ਉਹਦੇ ਹੀ ਥੋੜ੍ਹੀ ਦੂਰੀ ਦੇ ਉੱਤੇ ਇਸ ਤਰ੍ਹਾਂ ਜਿਹੜਾ ਵਾ ਗੋਲੀਕਾਂਡ ਹੋ ਜਾਣਾ, ਸ਼ਰੇਆਮ ਇੰਨੀਆਂ ਗੋਲੀਆਂ ਚਲਾਈਆਂ ਜਾਣੀਆਂ ਤੇ ਇੰਨੇ ਦੋ ਲੋਕਾਂ ਨੂੰ ਮਾਰ ਕੇ ਚਾਰ ਨੂੰ ਜ਼ਖਮੀ ਕਰ ਦਿੱਤਾ ਗਿਆ, ਇਹ ਤੇ ਇਸ ਤੋਂ ਸ਼ਰਮਨਾਕ ਗੱਲ ਬਟਾਲੇ ਵਾਸਤੇ ਨਹੀਂ ਹੋ ਸਕਦੀ। ਅਸੀਂ ਇਸ ਦੇ ਰੋਸ ਸਰੂਪ ਹੀ ਅੱਜ ਬਟਾਲਾ ਵਿੱਚ ਬਟਾਲਾ ਬੰਦ ਦੀ ਕਾਲ ਦਿੱਤੀ ਏ, ਤਾਂ ਕਿ ਬਟਾਲਾ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਲਈ ਜਾਗੇ।
ਉਹ ਸੁੱਤਾ ਹੋਇਆ ਏ। ਉਹ ਸ਼ਾਇਦ ਇਹ ਸੋਚਦੇ ਨੇ ਵੀ ਲੋਕ ਆਪ ਹੀ ਸੁਰੱਖਿਅਤ ਨੇ, ਜਦ ਕਿ ਬਟਾਲਾ ਪੁਲਿਸ ਨੂੰ ਪਤਾ ਹੈ ਵੀ ਬਾਰ-ਬਾਰ ਦੁਕਾਨਦਾਰਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਬਟਾਲਾ ਪੁਲਿਸ ਇਸ ਵਾਸਤੇ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਵਾ ਉਜ਼ਰ ਨਹੀਂ ਕਰ ਰਹੀ। ਉਹ ਆਪਣੀ ਕੋਈ ਮਿਹਨਤ ਨਹੀਂ ਕਰ ਰਹੀ ਵੀ ਲੋਕਾਂ ਦੇ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ। ਉਹਨਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਬਟਾਲਾ ਦੇ ਪੁਲਿਸ ਨਾਕੇ ਲਾਏ ਜਾਣ, ਪੀਸੀਆਰ ਦੀ ਚਲਾਈ ਜਾਵੇ ਜਾਂ ਪੁਲਿਸ ਦੀ ਗਸ਼ਤ ਵਧਾਈ ਜਾਵੇ। ਤੁਸੀਂ ਬਟਾਲਾ ਦੇ ਸ਼ਹਿਰ ਜਿਹਦੇ ਮਰਜ਼ੀ ਚੌਂਕ 'ਚ ਚੱਲ ਜਾਓ, ਤੁਹਾਨੂੰ ਇਸ ਵੇਲੇ ਰਾਤ ਨੂੰ, ਸਵੇਰੇ ਕਿਤੇ ਵੀ ਕੋਈ ਨਾਕਾ ਨਹੀਂ ਲੱਭਣਾ। ਤੇ ਜਿਹੜੇ ਦਹਿਸ਼ਤਗਰਦ ਨੇ, ਇਹ ਕਿਉਂ ਡਰਨਗੇ? ਇਹਨਾਂ ਨੂੰ ਡਰਨ ਦੀ ਕੀ ਲੋੜ ਹੈ? ਉਹਨਾਂ ਨੂੰ ਪਤਾ ਅਸੀਂ ਤਾਂ ਕਾਂਡ ਕਰਕੇ ਨਿਕਲ ਜਾਣਾ। ਉਹ ਆਪਣੀ ਬੇਖੌਫ ਹੋ ਕੇ ਆਪਣਾ ਕਾਂਡ ਕਰਦੇ ਨੇ ਤੇ ਭੱਜ ਜਾਂਦੇ ਨੇ। ਇਸ ਕਰਕੇ ਬੇਨਤੀ ਕਰਦੇ ਆ ਵੀ ਸਾਰੇ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਸਾਡਾ ਸਾਥ ਦਿਓ ਤੇ ਸਾਰਾ ਬਟਾਲਾ ਅੱਜ ਬੰਦ ਰੱਖੋ। ਜੈ ਸ਼੍ਰੀ ਰਾਮ।
ਆਪ ਜੀ ਨੂੰ ਪਿੱਛੋਂ ਲਾਈਵ ਕਵਰੇਜ ਦਿਖਾਉਂਦੇ ਆ ਰਹੇ ਹਾਂ ਕਿ ਜਿਸ ਤਰ੍ਹਾਂ ਸ਼ਿਵ ਸੈਨਾ ਨੇ ਇਹ ਬਟਾਲਾ ਬੰਦ ਕਰਨ ਦੀ ਕਾਲ ਦਿੱਤੀ ਸੀ, ਅੱਜ ਦੀ ਵੀ ਤੇ ਸੋਮਵਾਰ ਦੀ ਵੀ। ਤੇ ਸੋ ਇਹ ਦੁਕਾਨਾਂ ਬੰਦ ਕਰਾਉਂਦੇ ਕਰਾਉਂਦੇ ਹੁਣ ਇਹਨਾਂ ਆ ਕੇ ਐਸਐਸਪੀ ਦਫ਼ਤਰ ਬਟਾਲਾ ਦੇ ਅੱਗੇ ਧਰਨਾ ਲਾਇਆ ਹੈ। ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਲਾਈਵ ਤਸਵੀਰਾਂ।
ਐਸਐਸਪੀ ਬਟਾਲਾ ਮੁਰਦਾਬਾਦ! ਪੁਲਿਸ ਪ੍ਰਸ਼ਾਸਨ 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 ਮੁਰਦਾਬਾਦ!